ਸਰਾ ਉਹ ਤਾਂ ਕਰਨ ਕਰਿਆ ਜੀ ਕੀ ਕਹਿਣਾ ਚਾਹਣਾ ਸੀ ਜਨ ਤੇ ਪ੍ਰੇਮੀ ਸਮਾਜ ਤਲਵੰਡੀ ਸਾਬੋ ਦੇ ਜਿਹੜੇ ਹੈਗੇ ਆ ਨੁਮਾਇੰਦਿਆਂ ਵੱਲੋਂ ਤੇ ਲੋਕਾਂ ਵੱਲੋਂ ਜਿਹੜਾ ਹੈਗਾ ਅੱਜ ਰੁੱਖ ਜਿਹੜੇ ਹੈਗੇ ਆ ਲਗਾਏ ਗਏ ਸੀਗੇ ਜੋ ਇਹਨਾਂ ਵੱਲੋਂ ਦੱਸਿਆ ਗਿਆ ਸੀਗਾ ਵੀ ਇਹਨਾਂ ਦੇ ਗੁਰੂ ਜੀ ਦਾ ਅੱਜ ਜਨਮ ਦਿਨ ਹੈ ਜਿਹਦੇ ਸਬੰਧ ਤੇ ਵਿੱਚ ਇਹਨਾਂ ਨੇ ਰੁੱਖ ਲਗਾਏ ਸੀਗੇ ਤੇ ਉਹਦੇ ਵਿੱਚ ਮੈਂ ਐਮਐਨ ਨੂੰ ਇਨਵਾਈਟ ਕੀਤਾ ਸੀਗਾ ਤੇ ਜਿਹਦੇ ਵਿੱਚ ਜਿਹੜਾ ਹੈਗਾ ਮੈਂ ਵੀ ਰੁੱਖਾਂ ਦੀ ਮਹਿੰਮ ਨੂੰ ਦੇਖਦੇ ਹੋਏ ਇੱਕ ਜਿਹੜਾ ਹੈਗਾ ਜਿਹੜਾ ਹੈਗਾ ਹਰਿਆਲੀ ਨੂੰ ਪ੍ਰਸਾਹਿਤ ਕਰਦੇ ਹੋਏ ਇਹ ਜਿਹੜਾ ਹੈਗਾ ਅੱਜ ਇੱਥੇ ਆਇਆ ਸੀਗਾ ਤੇ ਇਹ ਇੱਕ ਜਿਹੜਾ ਹੈਗਾ ਇਹਨਾਂ ਦਾ ਸਮਾਜ ਦਾ ਜਿਹੜਾ ਬਹੁਤ ਵਧੀਆ ਉਪਰਾਲਾ ਹੈਗਾ ਕਿਉਂਕਿ ਰੁੱਖ ਜਿਹੜੇ ਹੈਗੇ ਆ ਖਤਮ ਹੁੰਦੇ ਜਾ ਰਹੇ ਆ ਤੇ ਲੋਕ ਕਟਾਈ ਤੇ ਜਿਆਦਾ ਧਿਆਨ ਦੇ ਰਹੇ ਆ ਲੋਕ ਤੇ ਲਗਾ ਨਹੀਂ ਰਹੇ ਇਹ ਇਹਨਾਂ ਦੇ ਸਮਾਜ ਬਲਕ ਵਧੀਆ ਉਪਰਾਲਾ ਮੈਂ ਇਹਦੀ ਸ਼ਲਾਘਾ ਕਰਦਾ ਪਰ ਹੋਰ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਵੀ ਹਾਂ ਮੈਂ ਬਾਕੀ ਵੀ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਵੀ ਜਿਸ ਤਰ੍ਹਾਂ ਜਿਹੜੀ ਹੈਗੀ ਹੈ ਗਲੋਬਲ ਵਾਰਮਿੰਗ ਵੱਧਦੀ ਜਾ ਰਹੀ ਹੈ ਉਹਨੂੰ ਦੇਖਦੇ ਹੋਏ ਸਾਰੇ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਲੋਕਾਂ ਨੂੰ ਜਿਹੜਾ ਹੈਗਾ ਯਾ ਪਬਲਿਕ ਨੂੰ ਜਿਹੜਾ ਹੈਗਾ ਇਹ ਇਹ ਵੱਧ ਤੋਂ ਵੱਧ ਰੁੱਖ ਲਗਾਏ ਜਾਣੇ ਚਾਹੀਦੇ ਹੈਗੇ। ਸਿੰਘ ਇਨਸਾ 85 ਮੈਂਬਰ ਪੰਜਾਬ ਬਲਾਕ ਤਲਵੰਡੀ ਸਾਬੋ ਕੀ ਕਹਿਣਾ ਚਾਹੁੰਦੇ ਅੱਜ ਰੁੱਖ ਲਾਇਆ ਕਿੰਨੇ ਰੁੱਖ ਲਾਇਆ ਕਿੱਥੋਂ ਸ਼ੁਰੂਆਤ ਕਰੀਏ ਕਿਹਨੇ ਕਰੀਏ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਡਾਕਟਰ ਗਰਮੀਤ RAMRAHEEM SINGH ਜੀ ਇਨਸਾ ਸਾਡੇ ਸਾਰਿਆਂ ਦੇ ਗੁਰੂ ਦਾ ਕੱਲ ਨੂੰ ਜਨਮ ਦਿਹਾੜਾ ਹੈ ਜਨਮ ਦਿਨ ਹੈ ਔਰ ਨਾਲ ਹੀ ਤੁਹਾਨੂੰ ਪਤਾ ਕਿ ਆਜ਼ਾਦੀ ਦਾ ਦਿਹਾੜਾ ਬਣਾਇਆ ਜਾ ਰਿਹਾ ਉਸ ਦੀ ਖੁਸ਼ੀ ਦੇ ਵਿੱਚ ਡੇਰਾ ਚੱਚਾ ਹੋਜਦੀ ਸਾਧ ਸੰਗਤ ਵੱਲੋਂ ਰੁੱਖ ਲਾਏ ਜਾ ਰਹੇ ਹਨ ਤਾਂ ਜੋ ਕਿ ਬਹੁਤ ਹੀ ਵਧੀਆ ਸਲਾੰਗਾ ਜੋਗ ਕਰਮ ਸਾਧ ਸੰਗਤ ਕਰ ਰਹੀ ਹੈ ਜੀ ਕਿਸ ਤਰ੍ਹਾਂ ਰੁੱਖ ਲਾ ਹੁੰਦੇ ਉਹਦਾ ਸਾਂਭ ਸੰਭਾਲ ਨਹੀਂ ਕਰਦੇ ਤੁਹਾਡਾ ਕੀ ਭਰਾਲ ਰਹੇ ਜੋ ਡੇਰਾ ਚੱਚਾ ਹੋਜਦੀ ਸਾਧ ਸੰਗਤ ਹੈ ਉਹ ਜੋ ਰੁੱਖ ਲਾਉਂਦੀ ਹੈ ਆਪਣੇ ਬੱਚਿਆਂ ਵਾਂਗ ਪਾਲਦੀ ਹੈ ਔਰ ਵੱਡੇ ਹੋਣ ਤੇ ਹੀ ਮਤਲਬ ਆ ਜੋ ਆਪਣੇ ਪੌਦੇ ਫਲ ਵਗੈਰਾ ਦਿੰਦੇ ਆ ਜੋ ਜਿਨ੍ਹਾਂ ਚਿਰ ਫਲ ਨਹੀਂ ਦਿੰਦੇ ਉਹਨਾਂ ਚਿਰ ਰੁੱਖਾਂ ਦੀ ਮਤਲਬ ਬਸ ਸਾਂਭ ਸੰਭਾਲ ਕਰਦੇ ਰਹਿੰਦੇ ਸਾਡੀ ਸਾਧ ਸੰਗ ਦੀ ਕਿੰਨੇ ਰੁੱਖ ਲਾ ਰਹੇ ਹੋ ਜੀ ਤਕਰੀਬ ਹਨ ਤਲਵੰਡੀ ਸਾਬੋ ਬਲਾਕ ਦੇ ਵਿੱਚ 3000 ਪੌਦਾ ਲਗਾਇਆ ਜਾ ਰਿਹਾ ਜੀ ਜਿਸ ਤਰ੍ਹਾਂ ਕੁਝ ਲੋਕ ਪ੍ਰੋਲ ਦੀ ਗੁਰੂ ਜੀ ਦੀ ਵਿਰੋਧ ਕਰਦੇ ਆ ਪਰ ਸਮਾਜ ਭਲਾਈ ਦੇ ਕੰਮ ਕਰਦਾ ਕੁਝ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਹਾਨੂੰ ਪੱਤੇ ਆ ਕੇ 1977 48 ਤੋਂ ਲੈ ਕੇ ਡੇਰਾ ਸਤਾ ਹਦਾ ਹੋਂ ਦੇ ਵਿੱਚ ਆਇਆ ਔਰ ਉਦੋਂ ਤੋਂ ਹੀ ਲੈ ਕੇ ਮਨੁੱਖਤਾ ਭਲਾਈ ਦੇ 163 ਤਕਰੀਬਨ ਤੰਮ ਗੁਰੂ ਜੀ ਵੱਲੋਂ ਚਲਾਏ ਜਾ ਰਹੇ ਆ ਇਸ ਕਰਕੇ ਅਸੀਂ ਇਹ ਵੀ ਬੇਨਤੀ ਕਰਦੇ ਆ ਸਾਰਿਆਂ ਨੂੰ ਕਿ ਸਾਰੇ ਆਪਾਂ ਰਲ ਮਿਲ ਕੇ ਇਨਸਾਨੀਅਤ ਦੇ ਮਨੁੱਖਤਾ ਭਲਾਈ ਦੇ ਕੰਮ ਕਰੀਏ ਤਾਂ ਜੋ ਕਿ ਆਉਣ ਵਾਲੇ ਮਤਲਬ ਦੁਨੀਆ ਦੇ ਵਿੱਚ ਆਪਣਾ ਸੁਧਾਰ ਹੋ ਸਕੇ ਹਾਂਜੀ ਇਹ ਸਾ ਕੀ ਨਾ ਤੁਹਾਡਾ ਮੇਰਾ ਨਾਮ ਪਿਆਰਾ ਸਿੰਘ 85 ਮੈਂਬਰ ਪੰਜਾਬ ਕੀ ਕਹਿਣਾ ਚਾਹੁੰਦਾ ਅੱਜ ਤੁਸੀਂ ਰੁੱਖ ਲਾਇਆ ਕਿੰਨੇ ਰੁੱਖ ਲਾ ਰਹੇ ਹੋ ਕੀ ਬਰਾਨਾ ਇਸ ਦੇ ਅੱਜ ਤਲਵੰਡੀ ਸਾਬੋ ਬਲਾਕ ਵੱਲੋਂ ਲਗਭਗ 3000 ਰੁੱਖ ਸਾਡੇ ਆਲੇ-ਦੁਆਲੇ ਜੋ 30 ਪਿੰਡ ਇਸ ਬਲਾਕ ਦੇ ਵਿੱਚ ਪੈਂਦੇ ਆ ਇੱਥੇ ਲਗਾਏ ਜਾ ਰਹੇ ਆ ਸਾਡੇ ਐਮ.ਐ ਜੀ ਦਾ ਜਨਮ ਦਿਹਾੜਾ ਜੋ ਕੱਲ ਨੂੰ ਹੈ ਉਸ ਦੇ ਸਬੰਧ ਦੇ ਵਿੱਚ ਹਰ ਸਾਲ ਸਾਡੀ ਸਾਧ ਸੰਗਤ ਵੱਲੋਂ ਰੁੱਖ ਲਾਏ ਜਾਂਦੇ ਆ ਤਾਂ ਕਿ ਜੋ ਆਪਣਾ ਵਾਤਾਵਰਨ ਉਹਨੂੰ ਸ਼ੁੱਧ ਕੀਤਾ ਜਾ ਸਕੇ ਸਾਡੇ ਸਤਗੁਰੂ ਦਾ ਜਨਮ ਦਿਹਾੜਾ ਰੁੱਖ ਲਾ ਕੇ ਮਨਾਉਂਦੇ ਆ ਔਰ ਇੱਥੇ ਹੀ ਨਹੀਂ ਪੂਰੇ ਵਾਰਡ ਦੇ ਵਿੱਚ ਜਿੱਥੇ-ਜਿੱਥੇ ਵੀ ਸਾਡੇ ਸਾ ਸਾਰੀ ਸਾਥ ਸੰਗਤ ਹੈ ਉੱਥੇ ਹੀ ਸਾਰੇ ਅੱਜ ਰੁੱਖ ਲਗਾਏ ਜਾ ਰਹੇ ਹੈ ਜੀ ਜਿਸ ਤਰ੍ਹਾਂ ਇਹ ਇਹ ਸਮਾਜਿਕ ਭਲਾਈ ਕੰਮ ਕਰਦੇ ਹੋ ਚੰਗੇ ਕੰਮ ਕਰਦੇ ਹੋ ਗੁਰੂ ਜੀ ਬਾਹਰ ਆਏ ਕੁਝ ਲੋਕ ਇਤਰਾਜ਼ ਕਰਦੇ ਨੇ ਉਹਨਾਂ ਦੀ ਪਰੋਲ ਤੇ ਫਰਲੋ ਤੇ ਕੀ ਕਹਿਣਾ ਚਾਹੁੰਦੇ ਹੋ ਸਮਾਜ ਨੂੰ ਦੇਖੋ ਅਸੀਂ ਤਾਂ ਮਾਨਵਤਾ ਭਲਾਈ ਦੇ ਕੰਮ ਕਰਦੇ ਆ ਸਾਡੇ ਸਤਿਗੁਰ ਵੱਲੋਂ ਇਹੀ ਸੰਦੇਸ਼ ਦਿੱਤਾ ਜਾਂਦਾ ਹੈ ਵੀ ਸਭ ਦਾ ਭਲਾ ਕਰੋ ਅੱਜ ਤਾਂ ਤੁਸੀਂ ਦੇਖ ਹੀ ਰਹੇ ਹੋ ਵੀ ਪੂਰੇ ਵਾਰਡ ਦੇ ਵਿੱਚ ਰੁੱਖ ਲਗਾਏ ਜਾ ਰਹੇ ਆ ਮਾਨਵਤਾ ਭਲਾਈ ਦਾ ਇਹ ਕੰਮ ਹੈ ਮੈਂ ਤਾਂ ਇਹ ਸੰਦੇਸ਼ ਦੇਣਾ ਚਾਹੁੰਦਾ ਆ ਵੀ ਆਪਾਂ ਚੰਗੇ ਕਰਮ ਕਰੀਏ ਜਿਵੇਂ ਅੱਜ ਅਸੀਂ ਜੋ ਵਾਤਾਵਰਨ ਨੂੰ ਸਵੱਛ ਕਰ ਰਹੇ ਆ ਸਾਰੇ ਆਪਾਂ ਰਲ ਮਿਲ ਕੇ ਹੰਬੜਾ ਮਾਰੀਏ ਵਾਤਾਵਰਨ ਨੂੰ ਸਵਸ਼ ਕਰੀਏ ਔਰ ਆਪਾਂ ਸਭ ਦਾ ਭਲਾ ਕਰ ਸਕੀਏ ਅਮਨਦੀਪ ਕੌਰ ਕੀ ਕਹਣਾ ਜਨੂ ਅੱਜ ਰੁੱਖ ਲਾਇਆ ਕੱਲ੍ਹ ਸਮਾਂ ਵਿੱਚ ਰੁੱਖ ਲਾਇਆ ਕੀ ਜਨੂ ਅਹ ਦੇਖੋ ਵੈਸੇ ਤਾਂ ਕੱਲ 15 ਅਗਸਤ ਹੈ ਜ਼ਿਆਦਾਤਰ ਲੋਕ ਕੱਲ੍ਹ ਨੂੰ ਲਾਉਂਦੇ ਆ ਪਰ ਅਸੀਂ ਜੋ ਅੱਜ ਲਗਾ ਰਹੇ ਆ ਇਹਦਾ ਵੀ ਇੱਕ ਕਾਰਨ ਹੈ ਕਿਉਂਕਿ ਕੱਲ੍ਹ ਨੂੰ 15 ਅਗਸਤ ਨੂੰ ਸਾਡੇ ਸੰਤ ਗੁਰਮੀਤ ਰਾਮ ਰਹੀਮ ਜੀ ਦਾ ਜਨਮ ਦਿਨ ਹੈ ਅਸੀਂ ਉਹਨਾਂ ਨੂੰ ਇਹ ਇੱਕ ਤੋਹਫ਼ਾ ਦਿੰਨੇ ਆ ਉਹਨਾਂ ਨੇ ਸਾਨੂੰ ਇਹ ਕਿਹਾ ਹੋਇਆ ਹੈ ਮਤਲਬ ਪ੍ਰਣ ਲਿੱਤਾ ਹੈ ਵੀ ਜੇ ਤੁਸੀਂ ਸਾਡਾ ਜਨਮ ਦਿਨ ਮਨਾਉਣਾ ਚਾਹੁੰਦੇ ਹੋ ਤਾਂ ਵਾਤਾਵਰਣ ਨੂੰ ਸਾਫ਼ ਰੱਖਣ ਲਈ ਰੁੱਖ ਜ਼ਰੂਰ ਲਗਾਓ ਅਸੀਂ ਰੁੱਖ ਲਗਾਣੇ ਆ ਸਾਰੀ ਸਾਧ ਸੰਗਤ ਤੇ ਰੁੱਖ ਲਗਾਣੇ ਆ ਲੱਖਾਂ ਦੀ ਗਿਣਤੀ ਵਿੱਚ ਅੱਜ ਦੇ ਦਿਨੇ ਰੁੱਖ ਲੱਗਣਗੇ ਤੇ ਅਸੀਂ ਆਈ ਨਹੀਂ ਹੈਗਾ ਵੀ ਰੁੱਖ ਲਗਾ ਕੇ ਛੱਡ ਦਾਂਗੇ ਉਹਨਾਂ ਦੀ ਪੂਰਾ ਸਾਲ ਦੇਖਭਾਲ ਵੀ ਕਰਦੇ ਆ ਹੋਰ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਰੁੱਖ ਲਾ ਕੇ ਵੀ ਦੇਖਾਂਤ ਤੱਕ ਰੁੱਖ ਲਾ ਦਿੱਤੇ ਜਾਂਦੇ ਆ ਪਰ ਉਹਨਾਂ ਦੀ ਦੇਖਭਾਲ ਨਹੀਂ ਹੁੰਦੀ ਕੀ ਕਹਿਣਾ ਚਾਹਣਾ ਲੋਕਾਂ ਨੂੰ ਵੀ ਤੁਸੀਂ ਵੀ ਕਿਸ ਤਰ੍ਹਾਂ ਕਰੋ ਹਾਂਜੀ ਬਿਲਕੁਲ ਜੇ ਰੁੱਖ ਲਗਾਣੇ ਆ ਤਾਂ ਆਪਾਂ ਨੂੰ ਦੇਖਭਾਲ ਜ਼ਰੂਰ ਕਰਨੀ ਚਾਹੀਦੀ ਦੇਖੋ ਬੱਚੇ ਆ ਛੋਟੇ ਇਹ ਵੀ ਇੱਕ ਬੱਚਾ ਹੀ ਹੁੰਦੇ ਆ ਆਪਾਂ ਬੱਚਿਆਂ ਦੀ ਕਿੰਨੀ ਦੇਖਭਾਲ ਕਰਦੇ ਆ ਤੇ ਰੁੱਖਾਂ ਦੀ ਵੀ ਦੇਖਭਾਲ ਇਸੇ ਤਰ੍ਹਾਂ ਕਰਨੀ ਚਾਹੀਦੀ ਕਿਉਂਕਿ ਜਿਹੜੇ ਰੁੱਖ ਆ ਇਹ ਆਪਣੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹਨੂੰ ਸਾਫ਼ ਵਾਤਾਵਰਨ ਇਹੀ ਪ੍ਰਦਾਨ ਕਰਨਗੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਵਾਤਾਵਰਨ ਬਹੁਤ ਪ੍ਰਦੂਸ਼ਿਤ ਹੋ ਚੁੱਕਿਆ ਹੈ ਸਾਹ ਲੈਣਾ ਵੀ ਇਸ ਹਵਾ ਚ ਦੁੱਭਰ ਹੈ ਔਰ ਗਰਮੀ ਜਦਾ ਟੈਂਪਰੇਚਰ ਤਾਂ ਸਭ ਨੂੰ ਪਤਾ ਹੀ ਹੈ ਵੀ 50 ਤੋਂ ਉੱਪਰ ਟੱਪ ਗਿਆ ਹੈ ਜੇ ਵਾਤਾਵਰਨ ਆਪਾਂ ਸਹੀ ਰੱਖਣਾ ਟੈਂਪਰੇਚਰ ਸਹੀ ਰੱਖਣਾ ਤਾਂ ਆਪਾਂ ਨੂੰ ਪੌਦੇ ਵੱਧ ਵੱਧ ਲਗਾਉਣੇ ਚਾਹੀਦੇ ਆ ਤਾਂ ਕਿ ਜੋ ਆਪਣਾ ਇਹ ਵਾਤਾਵਰਨ ਸਹੀ ਹੋ ਜੇ ਤੇ ਗਰਮੀ ਘਟੇ